ਜੀ।
ਪੰਜਾਬ ਦੇ ਵਿੱਚ ਸਕੂਲ ਐਸੇ ਆਏ ਜਿੱਥੇ ਕੜੇ ਲਵਾ ਦਿੱਤੇ ਗਏ, ਦਸਤਾਰ ਦੇ ਉੱਤੇ ਵੀ ਉਂਗਲਾਂ ਉੱਠੀਆਂ।
ਜੀ। ਹੂੰ।
ਆਹ ਮੇਰੇ ਕੋਲੇ ਖੁੰਦਰਾ ਪਿੰਡ ਹੈਗਾ, ਕੱਲ ਇੱਥੇ ਬੰਦਾ ਆਇਆ, ਉਹ ਬੰਦੇ ਨੇ ਗੱਲ ਕੀਤੀ ਬੱਚਿਆਂ ਦੇ, ਉਹਨੇ ਜਨਾਨੀ ਨੇ ਮੈਡਮ ਨੇ ਕੇਸ ਹੀ ਕਤਲ ਕਰਾ ਦਿੱਤੇ।
ਜੀ। ਹੂੰ।
ਇਹਨੇ ਬੁਰਕੀ ਪਾਈ ਹੁੰਦੇ ਕਿ ਪੂਛ ਐ ਲਾਉਣੀ ਏ।
ਹੂੰ।
ਇਹ ਬੰਦਾ ਕਹਿੰਦਾ ਸੀ ਮੇਰਾ ਸਿਰ ਕੱਟਿਆ ਜਾ ਸਕਦਾ ਹੈ, ਭਾਜਪਾ ਅੱਗੇ ਝੁਕਿਆ ਨਹੀਂ ਜਾ ਸਕਦਾ, ਲੱਖ ਲਾਹਨਤ ਤੇਰੇ ਲਈ। ਸਿੱਖੋ, ਤੁਹਾਨੂੰ ਪੱਗ ਇੰਡੀਆ ਦੇ ਵਿੱਚ ਪੱਗ ਬੰਨਣੀ ਤੇ ਕੜਾ ਪਾਉਣਾ, ਕਿਰਪਾਨ ਜਿਹੜੀ ਉਹ ਬੜੀ ਔਖੀ ਏ, ਇੱਥੇ ਤੁਸੀਂ ਪਾ ਕੇ ਤੁਰੇ ਫਿਰਦੇ ਜੀ। ਇਹ ਬਿਲਕੁਲ ਉਹਦੇ ਮੂੰਹੋਂ ਸੱਚ ਨਿਕਲਿਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਪਿੰਡ ਅਜੈਬ ਸਿੰਘ ਗੱਟੀ, ਜਿੱਥੇ ਕਿ ਮੇਰੇ ਨਾਲ ਸਿੱਖ ਪ੍ਰਚਾਰਕ ਹੈਗੇ ਨੇ gurcharan singh gatti, ਜਿਨ੍ਹਾਂ ਨੂੰ ਤੁਸੀਂ ਆਮ ਪਹਿਲਾਂ ਵੀ ਸੁਣਦੇ ਰਹਿੰਦੇ ਹੈਗੇ ਹੋ, ਗੱਲਬਾਤ ਕਰਦੇ ਹੁੰਦੇ ਆ ਸਿੱਖ ਮੁੱਦਿਆਂ ਨੂੰ ਲੈ ਕੇ ਜਾਂ ਰਾਜਨੀਤੀ ਨੂੰ ਲੈ ਕੇ। ਸੋ ਨਿਧੜਕ ਗੱਲ ਕਰਦੇ ਹੈਗੇ ਨੇ। ਸੋ ਅੱਜ ਗੱਲਬਾਤ ਜਿਹੜੀ ਕਰਨ ਜਾ ਰਹੇ ਹੈਗੇ ਆ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੇ ਤੇ ਨਾਲੇ ਆਪਣੇ ਕਮੈਂਟ ਵੀ ਦਿਓ। ਸੋ ਪਿਛਲੇ ਸਮੇਂ ਦੇ ਵਿੱਚ ਦੋ ਚਾਰ ਦਿਨ ਦੇ ਅੰਦਰ ਜਿਵੇਂ ਰਾਹੁਲ ਗਾਂਧੀ ਅਮਰੀਕਾ ਦੇ ਵਿੱਚ ਇੱਕ ਯਾਤਰਾ ਤੇ ਗਏ ਸੀ, ਉੱਥੇ ਕਾਨਫਰੰਸ ਦੇ ਵਿੱਚ ਜਿਵੇਂ ਉਹਨਾਂ ਨੇ ਗੱਲਬਾਤ ਕੀਤੀ ਭਾਰਤ ਦੇਸ਼ ਦੀ ਜਾਂ ਭਾਰਤ ਦੇਸ਼ ਦੇ ਮੁੱਦਿਆਂ ਨੂੰ ਲੈ ਕੇ, ਉੱਥੇ ਸਿੱਖਾਂ ਦੇ ਮੁੱਦਿਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ। ਇੱਕ ਸਰਦਾਰ ਨੂੰ ਪੁੱਛਿਆ, ਕਹਿੰਦੇ ਵੀ ਤੁਹਾਡਾ ਨਾਮ ਕੀ ਹੈ? ਜਦੋਂ ਉਹਨੇ ਨਾਮ ਦੱਸਿਆ, ਉਸ ਤੋਂ ਬਾਅਦ ਕਹਿੰਦੇ ਵੀ ਜਿਹੜਾ ਤੁਸੀਂ ਆਹ ਹੱਥ 'ਚ ਕੜਾ ਪਾਇਆ ਤੇ ਜਿਹੜੀ ਦਸਤਾਰ ਤੁਸੀਂ ਪਗੜੀ ਬੰਨੀ ਹੈ, ਹੋ ਸਕਦਾ ਹੈ ਕਿ ਆਪਕੋ ਪੂਛ ਕਰ ਭਾਰਤ ਦੇਸ਼ ਮੇਂ ਪਹਿਨਣੀ ਪੜੇ। ਸੋ ਉਸ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸੋ gurcharan singh gatti ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਤੁਹਾਡਾ ਵੀ ਜੀ ਆਇਆਂ ਨੂੰ ਜੀ, ਪਹੁੰਚੇ ਨਿਸ਼ਾਨ ਸਿੰਘ ਜੀ।
ਗੱਟੀ ਸਾਹਿਬ ਜੀ, ਮੁੱਦਾ ਇਹੀ ਬਹੁਤ ਜ਼ਿਆਦਾ ਗਰਮਾ ਚੁੱਕਿਆ ਹੈ ਭਾਰਤ ਦੇਸ਼ ਦੇ ਵਿੱਚ, ਭਾਰਤ ਦੇ ਦੇਸ਼ ਦੇ ਵਿੱਚ ਬਲਕਿ ਪੰਜਾਬ ਦੇ ਵਿੱਚ ਵੀ ਮੁੱਦਾ ਗਰਮਾ ਚੁੱਕਿਆ ਹੈ।
ਹੂੰ ਬਿਲਕੁਲ ਜੀ।
ਸਿੱਖ ਕੌਮ ਦੇ ਉੱਪਰ ਹਮੇਸ਼ਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਬੜੇ ਵੱਡੇ ਵੱਡੇ ਹਮਲੇ ਹੋਏ ਨੇ। ਚੁਰਾਸੀ ਦੀ ਗੱਲ ਕਰੀਏ ਜਾਂ ਆਪਾਂ ਉਸ ਤੋਂ ਪਹਿਲਾਂ ਦੀ ਗੱਲ ਕਰੀਏ, ਸਿੱਖਾਂ ਤੇ ਹਮਲੇ ਬਹੁਤ ਜ਼ਿਆਦਾ ਹੁੰਦੇ ਆਏ ਨੇ ਤੇ ਹੁਣ ਹੋ ਵੀ ਰਹੇ ਹੈਗੇ ਨੇ।
ਹੂੰ
ਸੋ ਜਿਹੜੀ ਗੱਲ ਹੈਗੀ ਹੈ, ਜਿਵੇਂ ਰਾਹੁਲ ਗਾਂਧੀ ਯਾਤਰਾ ਤੇ ਗਏ ਸੀਗੇ ਅਮਰੀਕਾ ਦੇ ਵਿੱਚ, ਉੱਥੇ ਉਹਨਾਂ ਨੇ ਇੱਕ ਸਿੱਖ ਨੂੰ ਸਵਾਲ ਕੀਤਾ ਹੈ, ਕਹਿੰਦੇ ਵੀ ਤੁਹਾਡਾ ਨਾਮ ਕੀ ਹੈਗਾ?
ਹੂੰ ਹਾਂਜੀ ਹਾਂਜੀ। ਹੂੰ
ਉਸ ਤੋਂ ਬਾਅਦ ਕਹਿੰਦੇ ਵੀ ਜਿਹੜਾ ਤੁਸੀਂ ਇਹ ਕੜਾ ਪਹਿਨਿਆ ਤੇ ਜਿਹੜੀ ਪਗੜੀ ਤੁਸੀਂ ਉੱਤੇ ਸਜਾਈ ਹੈ ਸਿਰ ਤੇ, ਕਹਿੰਦੇ ਹੋ ਸਕਦਾ ਹੈ ਕਿ ਆਪਕੋ ਪੂਛ ਕਰ ਪਹਿਨਣਾ ਪੜੇ।
ਹੂੰ
ਉਸ ਬਿਆਨ ਨੂੰ ਲੈ ਕੇ ਪੂਰੇ ਭਾਰਤ ਦੇਸ਼ ਦੇ ਵਿੱਚ ਖਲਬਲੀ ਮਚ ਚੁੱਕੀ ਹੈ। ਤੁਹਾਨੂੰ ਕਿਵੇਂ ਲੱਗਦਾ ਹੈ?
ਨਹੀਂ ਨਹੀਂ, ਬਹੁਤ ਵਧੀਆ, ਉਹਨੇ ਸੱਚ ਬੋਲਿਆ।
ਹੂੰ।
ਰਾਹੁਲ ਗਾਂਧੀ ਨੇ ਬਿਲਕੁਲ ਸੱਚ ਬੋਲਿਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਹਰ ਰੋਜ਼ ਇਹ ਕਹਾਣੀਆਂ ਮਿਲਣ ਨੂੰ ਮਿਲਦੀਆਂ ਨੇ ਵੀ ਸਿੱਖਾਂ ਨੂੰ ਜੇ ਕਿਤੇ ਇੰਟਰਵਿਊ ਦੇਣੀ ਉੱਥੇ ਕੜਾ ਲਵਾ ਦਿੱਤਾ ਜਾਂਦਾ।
ਜੀ।
ਪੰਜਾਬ ਦੇ ਵਿੱਚ ਸਕੂਲ ਐਸੇ ਆਏ ਜਿੱਥੇ ਪੱਗਾਂ ਹੀ ਲਵਾ ਦਿੱਤੀਆਂ ਗਈਆਂ, ਵਾਹਿਗੁਰੂ ਕੜੇ ਲਵਾ ਦਿੱਤੇ ਗਏ, ਦਸਤਾਰ ਦੇ ਉੱਤੇ ਵੀ ਉਂਗਲਾਂ ਉੱਠੀਆਂ।
ਜੀ। ਜੀ। ਹੂੰ।
ਆਹ ਮੇਰੇ ਕੋਲੇ ਖੁੰਦਰਾ ਪਿੰਡ ਹੈਗਾ, ਕੱਲ ਇੱਥੇ ਬੰਦਾ ਆਇਆ, ਉਹ ਬੰਦੇ ਨੇ ਗੱਲ ਕੀਤੀ ਬੱਚਿਆਂ ਦੇ, ਉਹਨੇ ਜਨਾਨੀ ਨੇ ਮੈਡਮ ਨੇ ਕੇਸ ਹੀ ਕਤਲ ਕਰਾ ਦਿੱਤੇ।
ਜੀ। ਹੂੰ। ਇਹ ਘਟਨਾ ਕਿੱਥੋਂ ਦੀ ਹੈਗੀ?
ਆਹ ਖੁੰਦਰਾ ਦੀ, ਤੁਹਾਡੇ ਨੇੜੇ ਇੱਧਰ ਪ੍ਰਗਟ ਸਾਹਿਬ ਦੇ ਨਾਲ ਇੱਥੇ ਪਿੰਡ ਖੁੰਦਰਾ ਹੈ।
ਅੱਛਾ।
ਅੱਜ ਮੇਰੇ ਕੋਲੇ ਉਹ ਪਰਸੋਂ ਆਏ ਨੇ, ਅਜੇ ਜਾਣਾ ਉੱਥੇ। ਹੁਣ ਉਸ ਮੈਡਮ ਨੂੰ ਚੱਕ ਕੇ ਕਿਤੇ ਹੋਰ ਸੁਰੱਖਿਅਤ ਤੇ ਭੇਜ ਦਿੱਤਾ। ਹੁਣ ਉਸ ਮੈਡਮ ਦੇ ਉੱਤੇ ਹਾਲਾ ਪਰਚਾ ਹੋਣਾ ਚਾਹੀਦਾ ਸੀ, ਉਹਨੂੰ ਡਿਸਮਿਸ ਕਰ ਦੇਣਾ ਚਾਹੀਦਾ ਸੀ।
ਗੱਟੀ ਸਾਹਿਬ, ਸਿੱਖ ਬੱਚੇ ਦੇ ਕਤਲ ਕੇਸ ਕਰਵਾਏ ਗਏ
ਹਾਂਜੀ ਹਾਂਜੀ, ਸਿੱਖ ਬੱਚੇ। ਹੁਣ ਕਾਰਵਾਈ ਤੁਹਾਨੂੰ ਮੈਂ ਦੱਸਦਾ ਨਾ, ਜਿਹੜੀ ਗੱਲ ਆਪਾਂ ਇੱਕ ਨਾ ਚੱਲਦੇ ਰਾਹੁਲ ਗਾਂਧੀ ਦੀ, ਜਿਹੜਾ ਇੱਕ ਮੈਂ ਤੁਹਾਨੂੰ ਸਿਰਫ ਇੱਕ ਉਦਾਹਰਨ ਦੇਣੀ ਨੇ, ਆਪਾਂ ਹੋਰ ਨਹੀਂ ਮੁੱਦਾ ਛੇੜਨਾ, ਇਹਦਾ ਇੱਕ ਉਦਾਹਰਨ ਦੇਣੀ ਏ।
ਤੇ ਉਹਦੇ ਤੇ ਕੋਈ ਕਾਰਵਾਈ ਕੀਤੀ ਹੈਗੀ ਉਹਦੇ? ਜੀ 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 ਵੀ ਆਹ ਕੁਝ ਹੋ ਰਿਹਾ ਹੈ। ਹੂੰ
ਜਿਹੜੇ ਬਾਦਲ ਦਲੀਏ ਆ, ਇੱਕ ਕੜਛੀ ਬਾਦਲ ਦੀ ਲੰਗੌੜ, ਉਹ ਜਿਹੜਾ ਸਕੱਤਰ ਸਕੁੱਤਰ ਹੈਗਾ ਸ਼੍ਰੋਮਣੀ ਕਮੇਟੀ ਦਾ, ਉਹ ਵੀ ਭਕਾਈ ਮਾਰਦਾ ਪਿਆ ਸੀ ਨਾ ਵੀ ਰਾਹੁਲ ਗਾਂਧੀ ਨੇ ਕਿਉਂ ਬਿਆਨ ਦਿੱਤਾ ਵੀ ਕੰਜਰੋ ਤੁਸੀਂ ਗੁਰੂ ਘਰ ਦੀ ਗੋਲਕ ਖਾਧੀ, ਤੁਸੀਂ ਸਿੱਖਾਂ ਨੂੰ ਭੁਲੇਖੇ ਵਿੱਚ ਰੱਖ ਕੇ ਸਿੱਖਾਂ ਦੇ ਹਮਦਰਦ ਖਾ ਕੇ ਹਮਦਰਦੀ ਨਹੀਂ ਕੀਤੀ, ਸਿੱਖਾਂ ਨੂੰ ਮਾਰਿਆ।
ਜੀ, ਹੂੰ ਹੂੰ ਜੀ।
ਤੁਹਾਡੇ ਬੁੱਚੜ ਬਾਦਲ ਨੇ ਕਦੇ ਵੀ ਜਾ ਕੇ ਉੱਥੇ ਹਾਂ ਦਾ ਨਾਰਾ ਨਹੀਂ ਮਾਰਿਆ, ਬੋਲਿਆ ਨਹੀਂ।
ਹੂੰ
ਚੁਰਾਸੀ ਵਿੱਚ ਕਤਲੇਆਮ ਹੋਇਆ, ਭਾਈ ਸਾਹਿਬ ਸਿੰਘ ਸਾਹਿਬ ਨੂੰ ਜਦੋਂ ਜਗਰਾਉਂ ਵਿੱਚ ਸ਼ਹੀਦ ਕਰ ਦਿੱਤਾ ਗਿਆ, ਕਾਉਂਕੋ ਵਾਲੇ ਨੂੰ ਜਥੇਦਾਰ ਨੂੰ ਅਕਾਲ ਤਖਤ ਸਾਹਿਬ ਨੂੰ ਲਾਹ ਦਿੱਤਾ ਗਿਆ, ਅਨੇਕਾਂ ਹੋਰ ਸਿੱਖਾਂ ਦੇ ਨਾਲ ਬੇਅਦਬੀਆਂ ਹੋਈਆਂ, ਦਰਬਾਰ ਸਾਹਿਬ ਦੇ ਵਿੱਚ ਪਰਕਰਮਾਂ ਵਿੱਚ ਮਾਰ ਦਿੱਤੇ ਗਏ। ਉਹਨਾਂ ਨੂੰ ਕੋਹ ਕੋਹ ਕੇ ਅੱਜ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਤੁਸੀਂ ਸ਼੍ਰੋਮਣੀ ਕਮੇਟੀ ਵਾਲਿਓ ਮਲਮ ਨਹੀਂ ਲਾਈ ਤੇ ਨਾ ਹੀ ਉਹਨਾਂ ਦੀ ਕੋਈ ਸਹਾਇਤਾ ਕੀਤੀ।
ਹੂੰ ਜੀ।
ਤੁਹਾਡੇ ਨਾਲੋਂ ਰਾਹੁਲ ਗਾਂਧੀ ਸੌ ਗੁਣੇ ਚੰਗਾ। ਹੁਣ ਇੱਥੇ ਭੌਂਕਣਗੇ ਕਈ ਕਤੀੜਾ, ਹੁਣ ਉਹ ਕਤੀੜਾ ਕਹਿਣਗੀਆਂ ਜੀ,
ਇੱਥੇ ਵਿਰੋਧੀ ਇੱਕ ਸਵਾਲ ਕਰਨਗੇ, ਕਹਿਣਗੇ ਚੁਰਾਸੀ ਦੇ ਵਿੱਚ ਜਿਨ੍ਹਾਂ ਨੇ ਕਤਲੇਆਮ ਕੀਤਾ ਵੱਡਾ ਇੰਨਾ।
ਮੈਂ ਉਹਨੂੰ ਉਸੇ ਗੱਲ ਕਰਦਾ, ਮੈਂ ਇੱਕ ਉੱਥੇ ਆ ਰਿਹਾ ਨਹੀਂ, ਉਹ ਇਹ ਕਤੀੜਾ ਮੈਂ ਉਹਨਾਂ ਨੂੰ ਤਾਂ ਕਹਿ ਰਿਹਾ ਵੀ ਕਤੀੜੋ ਤੁਸੀਂ ਭੌਂਕੋਗੀਆਂ, ਉਹਨੇ ਕਤਲੇਆਮ ਕੀਤਾ।
ਹਾਂ। ਹੂੰ
ਹੁਣ ਮੈਂ ਇੱਕ ਉਦਾਹਰਨ ਦੇ ਕੇ ਅੱਗੇ ਤੋਰਦਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਔਰੰਗੇ ਨੂੰ ਆਹ ਹੁਕਮਨਾਮਾ ਸਾਹਿਬ ਲਿਖਦੇ ਆ, ਸਿੱਖ ਪਚਾਉਂਦੇ ਨੇ।
ਜੀ ਜੀ, ਹੂੰ
ਇਤਿਹਾਸ 'ਚ ਜਾਈਏ ਤੇ ਬੜੀ ਵੱਡੀ ਡੂੰਘਾਈ ਵਿੱਚ ਆ ਜਾਣਾ, ਪਰ ਆਪਾਂ ਇੱਥੇ ਦਿੰਦੇ ਆ ਉਹਨੂੰ ਜ਼ਫਰਨਾਮੇ ਨਾਲ ਮਾਰਦੇ ਨੇ।
ਜੀ।
ਬਹਾਦਰ ਸ਼ਾਹ ਨੂੰ ਕਹਿੰਦੇ ਨੇ ਵੀ ਤੈਨੂੰ ਰਾਜ ਲੈ ਕੇ ਦੇਣਾ।
ਜੀ।
ਬਹਾਦਰ ਸ਼ਾਹ ਦੀ ਉਹਨਾਂ ਨੇ ਸਪੋਰਟ ਕੀਤੀ, ਮਦਦ ਕੀਤੀ।
ਹੂੰ
ਬਹਾਦਰ ਸ਼ਾਹ ਦੇ ਵਿੱਚ ਹੰਕਾਰ ਆ ਗਿਆ, ਜਦੋਂ ਮਦਦ ਕੀਤੀ ਮਹਾਰਾਜ ਨੇ ਕਿਹਾ ਵੀ ਤੈਨੂੰ ਸਾਡੇ ਤਿੰਨ ਬਚਨ ਮੰਨਣੇ ਪੈਣੇ ਆ।
ਜੀ।
ਤੇ ਜਦੋਂ ਪਿਆਰੋ ਨੇ ਜੰਗ ਜਿੱਤਦੇ ਜਿੱਤਦੇ ਕਹਿਣ ਲੱਗਾ ਵੀ ਗੁਰੂ ਸਾਹਿਬ ਨੇ ਆਖਿਆ ਵੀ ਤਿੰਨ ਬਚਨ ਨੇ, ਕਹਿੰਦਾ ਹੁਣ ਮੈਂ ਰਾਜਾ ਤਾਂ ਬਣ ਹੀ ਜਾਣਾ, ਜੇ ਇਹਦਾ ਕੋਈ ਮਤਲਬ ਦੇ ਹੋਏ ਤੇ ਆਪਾਂ ਪੂਰੇ ਕਰ ਦਿਆਂਗੇ, ਨਹੀਂ ਤਾਂ ਗੁਰੂ ਸਾਹਿਬ ਨੂੰ ਕਿਹੜੇ ਪੂਰੇ ਕਰਕੇ ਦੇਣੇ ਨੇ, ਛੱਡ ਦਿਆਂਗੇ।
ਹੂੰ ਬਿਲਕੁਲ।
ਮਹਾਰਾਜ ਨੇ ਉਸੇ ਟਾਈਮ ਲਾਗਾਂ ਜਿਹੜੀਆਂ ਨੇ ਉਹ ਖਿੱਚ ਲਈਆਂ, ਹਾਰਨ ਲੱਗਾ, ਭੱਜ ਕੇ ਗਿਆ ਸਿੱਖਾਂ ਕੋਲੇ, ਸੱਚੇ ਪਾਤਸ਼ਾਹ ਨੂੰ ਕਹੋ ਮੈਂ ਤਾਂ ਮਾਰਿਆ ਗਿਆ।
ਹੂੰ
ਜਦੋਂ ਸਤਿਗੁਰੂ ਜੀ ਦੇ ਕੋਲੇ ਗਏ ਤੇ ਸਤਿਗੁਰੂ ਨੇ ਆਖਿਆ ਇਹਦੇ ਅੰਦਰ ਹੰਕਾਰ ਆਇਆ ਸੀ, ਹੁਣ ਸਾਨੂੰ ਲਿਖ ਕੇ ਦੇਵੇ, ਮੋਹਰ ਲਾ ਕੇ ਦੇਵੇ ਵੀ ਮੈਂ ਰਾਜਾ ਬਣਾਂਗਾ ਤੇ ਤੁਹਾਡੇ ਤਿੰਨ ਬਚਨ ਮੰਨਾਂਗਾ। ਲਿਖ ਕੇ ਦਿੱਤਾ ਬਹਾਦਰ ਸ਼ਾਹ ਨੇ। ਹੁਣ ਜਿਹੜੀਆਂ ਉਹ ਕਤੀੜਾਂ ਭੌਂਕਣਗੀਆਂ ਬਾਦਲ ਦੀ ਕੜਛੀ ਜੂਠੀ ਖਾਣ ਵਾਲੀਆਂ, ਜਿੰਨਾ ਬਾਦਲ ਨੇ ਹੰਕਾਰ ਕੀਤਾ, ਜੇ ਗਿਆਨੀ ਜੈਲ ਸਿੰਘ ਸੀ, ਇੰਦਰਾ ਗਾਂਧੀ ਨੇ ਸਿੱਖ ਨੂੰ ਮਤਲਬ ਵੀ ਰਾਸ਼ਟਰਪਤੀ ਬਣਾਇਆ।
ਹੂੰ ਜੀ।
ਜਿਹੜੀ ਗੱਲ ਸੱਚਾਈ ਕਰਾਂਗੇ, ਜਿਹੜੇ ਭਾਈ ਬੇਅੰਤ ਸਿੰਘ, ਭਾਈ ਸੰਤ ਸਿੰਘ ਬਾਡੀਗਾਰਡ ਇੰਦਰਾ ਗਾਂਧੀ ਨੇ ਆਪ ਨੇ ਬਣਾਏ ਰੱਖਿਆ, ਪਰ ਉਸ ਜਿਹੜੀ ਜਨਾਨੀ ਨੂੰ ਅਡਵਾਨੀ ਵਰਗਿਆ ਸਾਰਿਆਂ ਨੇ ਰਾਜ ਦੀ ਬਦਲੇ ਉਂਗਲਾਂ ਦੇ ਕੇ, ਜਿਵੇਂ ਕਹਿੰਦੇ ਨੇ ਫਲਾਣੇ ਨੂੰ ਉਂਗਲ ਦੇਤੀ, ਜਾਂ ਆਪਾਂ ਕਹਿੰਦੇ ਵੀ ਚੁਗਲਖੋਰ ਚੁਗਲੀਆਂ ਵਾਲਿਆਂ ਨੇ, ਤੇ ਬਾਦਲ ਦਲੀਆਂ ਨੇ ਇਹ ਗੱਲ ਕਹੀ ਵੀ ਜੇ ਸੰਤ ਰਹਿ ਗਏ ਸਾਡਾ ਨਾਮੋ ਨਿਸ਼ਾਨ ਮਿਟ ਜਾਣਾ।
ਹੂੰ। ਹੂੰ। ਜੀ। ਜੀ।
ਇਹਨਾਂ ਨੇ ਇੰਦਰਾ ਗਾਂਧੀ ਨੂੰ ਵੀ ਥੱਬਾ ਚਿੱਠੀਆਂ ਦਾ ਪਾਇਆ ਤੇ ਗਿਆਨੀ ਜੈਲ ਸਿੰਘ ਨੂੰ ਵੀ ਪਾਇਆ।
ਜੀ। ਜੀ।
ਇਹਨਾਂ ਨੇ ਆ ਕਰਕੇ ਅਕਾਲ ਤਖਤ ਤੇ ਅਟੈਕ ਕਰਵਾਇਆ। ਆਪਾਂ ਉਹ ਚੀਜ਼ ਨੂੰ ਛੱਡ ਦਿੰਦੇ ਹਾਂ। ਹੁਣ ਉਹ ਚੀਜ਼ ਹੋਈ ਬਾਦਲਾਂ ਦੇ ਸੋਈ, ਸੰਤਾਂ ਦੇ ਬਚਨ ਨੇ, ਸੰਤਾਂ ਦੀਆਂ ਸਪੀਚਾਂ ਸੁਣ ਲਓ।
ਜੀ।
ਪਰ ਜੇ ਕਿਤੇ ਬਹਾਦਰ ਸ਼ਾਹ ਨੂੰ ਮਹਾਰਾਜ ਜੀ ਨੇ ਰਾਜ ਦਿੱਤਾ ਤੇ ਰਾਜ ਜਦੋਂ ਬੈਠ ਗਿਆ ਕੁਰਸੀ ਤੇ, ਤੇ ਗੁਰੂ ਸਾਹਿਬ ਗਏ ਤੇ ਸਤਿਗੁਰੂ ਕਹਿਣ ਲੱਗੇ ਭਾਈ ਲਿਆ ਜਿਹੜੇ ਸਾਡੇ ਬਚਨ ਨੇ ਉਹ ਪੂਰੇ ਕਰ।
ਜੀ।
ਉਹਨੇ ਪੂਰੇ ਨਾ ਕੀਤੇ, ਟਾਲਾ ਟੋਲੀ ਕਰ ਦਿੱਤੀ। ਤੇ ਸਤਿਗੁਰੂ ਜੀ ਨੇ ਕਿਹਾ ਸੀ ਬਹਾਦਰ ਸ਼ਾਹ, ਜਿਹੜੇ ਬੰਦਿਆਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਇਆ, ਸਿੱਖਾਂ ਨੂੰ ਸ਼ਹੀਦ ਕਰਾਇਆ ਜਾਂ ਭਗਤਾਂ ਨੂੰ ਸ਼ਹੀਦ ਕਰਾਇਆ, ਉਹ ਬੰਦੇ ਜਿਹੜੇ ਸਾਨੂੰ ਦੇ ਦੇ।
ਜੀ। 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 ਹੂੰ।
ਨਾ ਦਿੱਤੇ। ਸਤਿਗੁਰੂ ਸੱਚੇ ਪਾਤਸ਼ਾਹ ਨੰਦੇੜ ਦੀ ਧਰਤੀ ਤੇ ਗਏ ਚੱਲ।
ਜੀ।
ਸਤਿਗੁਰੂ ਨੇ ਬੰਦਾ ਭੇਜਿਆ, ਉਹਨੇ ਇੱਟ ਨਾਲ ਇੱਟ ਖੜਕਾਤੀ, ਬਹਾਦਰ ਸ਼ਾਹ ਫਿਰ ਗਿਆ। ਹੁਣ ਬਹਾਦਰ ਸ਼ਾਹ ਨੂੰ ਰਾਜ ਵੀ ਦਵਾਇਆ ਤੇ ਬਹਾਦਰ ਸ਼ਾਹ ਮੰਨਿਆ ਨਾ, ਤੇ ਜਦੋਂ ਉੱਥੇ ਗਿਆ ਤੇ ਸਤਿਗੁਰੂ ਨੂੰ ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ।
ਜੀ।
ਸਤਿਗੁਰੂ ਕਹਿੰਦੇ ਤੇਰੇ ਦੀ ਕਿਰਪਾ ਤਾਂ ਕੀਤੀ ਸੀ, ਪਰ ਤੂੰ ਹੰਕਾਰ ਵਿੱਚ ਆ ਕੇ ਸਾਡੇ ਬਚਨ ਨਹੀਂ ਮੰਨੇ, ਅੱਜ ਉਹਦਾ ਤੈਨੂੰ ਸਿੱਟਾ ਜਿਹੜਾ ਭੁਗਤਣਾ ਪੈਣਾ।
ਜੀ।
ਪਿਆਰੋ ਫਿਰ ਵੀ ਕਹਿੰਦਾ ਮੇਰਾ ਰਾਜ ਨਾ ਚਲਾ ਜਾਵੇ। ਸਤਿਗੁਰੂ ਜੀ ਕਹਿੰਦੇ ਨਹੀਂ ਜਾਏਗਾ, ਪਰ ਨਾ ਮੰਨਣ ਦਾ ਬਚਨ ਸਤਿਗੁਰੂ ਨੇ ਕੀ ਕਹਿੰਦਾ, ਜੇ ਉਹ ਬੰਦੇ ਤੂੰ ਮੈਨੂੰ ਦੇ ਦਿੰਦਾ ਤੇ ਮੈਨੂੰ ਬਾਬਾ ਬੰਦਾ ਸਿੰਘ ਬਹਾਦਰ ਘੱਲਣ ਦੀ ਲੋੜ ਨਹੀਂ ਸੀ ਪੰਜਾਬ 'ਚ ਪੈਣੀ।
ਹੂੰ।
ਬਾਬਾ ਬੰਦਾ ਸਿੰਘ ਬਹਾਦਰ ਨੇ ਖੰਡਾ ਵਾਹਿਆ, ਖੰਡੇ ਨਾਲ ਸੋਧੇ ਤੇ ਪਿਆਰੋ ਬਹਾਦਰ ਸ਼ਾਹ ਨੂੰ ਰਾਜ ਦਿੱਤਾ। ਰੰਗੇ ਨੇ ਬੜਾ ਜ਼ੁਲਮ ਕੀਤਾ। ਜੇ ਇੰਦਰਾ ਗਾਂਧੀ ਦੇ ਨਾਲ ਬਾਦਲਾਂ ਨੇ ਸਹਿਯੋਗ ਦੇ ਕੇ ਅਟੈਕ ਕਰਾਇਆ, ਅੱਜ ਉਹਦਾ ਪੁੱਤਰ ਜੇ ਸਿੱਖਾਂ ਲਈ ਉਹਨੇ ਗੱਲ ਕਹੀ ਏ ਵੀ ਸਿੱਖੋ ਤੁਹਾਨੂੰ ਪੱਗ ਇੰਡੀਆ ਦੇ ਵਿੱਚ ਪੱਗ ਬੰਨਣੀ ਤੇ ਕੜਾ ਪਾਉਣਾ, ਕਿਰਪਾਨ ਜਿਹੜੀ ਉਹ ਬੜੀ ਔਖੀ ਏ, ਇੱਥੇ ਤੁਸੀਂ ਪਾ ਕੇ ਤੁਰੇ ਫਿਰਦੇ ਜੀ। ਇਹ ਬਿਲਕੁਲ ਉਹਦੇ ਮੂੰਹੋਂ ਸੱਚ ਨਿਕਲਿਆ ਤੇ ਉਸ ਦਾ ਅਸੀਂ ਬਿਲਕੁਲ ਸਾਥ ਦਿੰਦੇ ਹਾਂ, ਉਹਦੇ ਪਿੱਛੇ ਅਸੀਂ ਖੜੇ ਹਾਂ, ਸਲੂਟ ਦਿੰਦੇ ਹਾਂ ਭਾਈ ਵੀ ਤੂੰ ਇਹ ਜਾ ਕੇ ਬਾਹਰਲੇ ਦੇਸ਼ ਦੇ ਵਿੱਚ ਇੱਕ ਵੱਡੇ ਲੀਡਰ ਨੇ ਆਪਣੇ ਮੁਖ ਦੇ ਵਿੱਚੋਂ ਸੱਚ ਦੀ ਆਵਾਜ਼ ਜਿਹੜੀ ਸਿੱਖਾਂ ਦੀ ਲੋਕਾਂ ਦੇ ਅੱਗੇ ਰੱਖ ਦਿੱਤੀ।
ਹੂੰ। ਹੂੰ ਹੂੰ।
ਹੁਣ ਬਾਹਰ ਜਿਹੜੇ ਕੈਨੇਡਾ ਦੇ ਵਿੱਚ ਜਾਂਦੇ ਸਿੱਖ, ਉਹਨਾਂ ਨੂੰ ਉੱਥੇ ਵੱਖਰੀ ਕੌਮ ਮੰਨ ਲਿਆ ਗਿਆ, ਪੰਜਾਬ ਵਿੱਚ ਨਹੀਂ ਮੰਨਿਆ ਗਿਆ, ਭਾਰਤ ਵਿੱਚ ਨਹੀਂ ਮੰਨਿਆ ਗਿਆ। ਹੁਣ ਇੱਕ ਗੱਲ ਮੈਂ ਤੁਹਾਨੂੰ ਹੋਰ ਦੇਣਾ, ਬਾਹਰ ਸਿੱਖਾਂ ਦੇ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਉਸ ਬਾਣੀ ਨੂੰ ਸੁੱਚਿਆ ਕਰਕੇ ਉਹਨਾਂ ਨੂੰ ਅੰਗਰੇਜ਼ ਵੀ ਮੱਥਾ ਟੇਕਦੇ ਨੇ, ਪਰ ਇਸ ਭਾਰਤ ਦੇ ਵਿੱਚ ਕਿਰਤਕਣ ਲੋਕ ਹਿੰਦੂ।
ਜੀ। ਜੀ।
ਹੁਣ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ।
ਜਦ ਜੰਗ ਕੀਤੇ ਦਮਦਮਾ ਸਾਹਿਬ ਤੋਂ ਗਏ ਨੇ, ਰਸਤੇ ਦੇ ਵਿੱਚ ਇੱਕ ਸ਼ਹਿਰ ਆਉਂਦਾ, ਨੰਦੌਰ ਸ਼ਹਿਰ ਆਉਂਦਾ, ਜਿਹੜਾ ਬੜਾ ਅਮੀਰ ਏ। ਉੱਥੇ ਗੁਰੂ ਸਾਹਿਬ ਜੀ ਚਾਰ ਮਹੀਨੇ ਰਹੇ ਤੇ ਉੱਥੇ ਇੱਕ ਖੂਹ 'ਚ ਪਤਾਸੇ ਪਾ ਕੇ ਖੂਹ ਦਾ ਪਾਣੀ ਮਿੱਠਾ ਕੀਤਾ, ਚਾਰ ਅੰਗੂਠਾ ਸਰੋਵਰ ਬਣਾਇਆ।
ਜੀ ਜੀ।
ਉਹ ਜਾ ਕੇ ਵੇਖੋ ਤੇ ਹਿੰਦੂ ਦੇ ਮੰਦਿਰ ਦੇ ਪੁਜਾਰੀ ਨੇ ਉਹ ਖੂਹ ਵਿੱਚ ਅੱਕ ਉੱਗੇ ਪਏ ਨੇ, ਉਹਦੇ ਵਿੱਚ ਝਾੜੀਆਂ ਉੱਗੀਆਂ ਪਈਆਂ ਨੇ, ਇੱਧਰ ਰੱਖ ਕੇ ਪੱਥਰ ਦੀਆਂ ਮੂਰਤੀਆਂ ਉਹਨਾਂ ਨੂੰ ਪੂਜਿਆ ਜਾ ਰਿਹਾ।
ਹੂੰ
ਸਰੋਵਰ ਜਿਹੜਾ ਗੁਰੂ ਸਾਹਿਬ ਦਾ ਸੀ ਉਹਦੇ ਵਿੱਚ ਗੰਦ ਸੱਟਿਆ ਗਿਆ। ਉੱਥੇ ਪਿਆਰੋ ਮੈਂ ਗੁਰਦੁਆਰਿਆਂ ਕੋਲੇ ਪੁੱਛਿਆ, ਉਹ ਕਹਿੰਦੇ ਨਹੀਂ ਸਾਡੀ ਢੁੱਕਦੀ, ਬਹੁਤ ਗਿਣਤੀ ਹਿੰਦੂਆਂ ਦੀ ਏ, ਨਾ ਤਾਂ ਖੂਹ ਨੂੰ ਛੱਡਦੇ ਨੇ ਤੇ ਨਾ ਸਰੋਵਰ ਨੂੰ ਛੱਡਦੇ ਨੇ।
ਜੀ ਹੂੰ
ਮੈਂ ਜਾ ਕੇ ਪੰਡਤ ਨੂੰ ਪੁੱਛਿਆ, ਮੈਂ ਕਿਹਾ ਤੇਰੀ ਮੈਂ ਇੰਟਰਵਿਊ ਲੈਣਾ, ਮੇਰਾ ਚੈਨਲ ਹੈਗਾ ਗੁਰਚਰਨ ਸਿੰਘ ਗੱਟੀ, ਉਹਦੇ ਤੇ ਪਾਈ ਹੋਈ ਵੀਡੀਓ। ਮੈਂ ਉਸ ਬੰਦੇ ਪੰਡਤ ਨੂੰ ਪੁੱਛਿਆ, ਪੰਡਤ ਜੀ ਇਹ ਖੂਹ ਬਾਰੇ ਦੱਸੋ। ਕਹਿਣ ਲੱਗਾ ਇਹ ਖੂਹ ਜਿਹੜਾ ਹੈ ਪੁਰਾਤਨ ਹੈ। ਤੇ ਮੈਂ ਹੋਰ ਇਤਿਹਾਸ ਕੀ ਹੈ? ਕਹਿੰਦਾ ਇਸ ਖੂਹ ਪਰ ਆ ਕਰਕੇ ਦਸਮ ਪਾਤਸ਼ਾਹ ਜੀ ਨੇ ਜਲ ਛਕਾ ਸੀ।
ਹੂੰ
ਦੇਖੋ ਗੁਰੂ ਨੇ ਪਾਣੀ ਮਿੱਠਾ ਕੀਤਾ, ਲੋਕਾਂ ਨੂੰ ਛਕਾਇਆ, ਐਡੇ ਕਿਰਤ ਕਣ ਕਹਿੰਦੇ ਗੁਰੂ ਸਾਹਿਬ ਨੇ ਆ ਕੇ ਇਸ ਖੂਹ ਮਰ ਪਾਣੀ ਛਕਾ।
ਹੂੰ
ਦੇਖੋ ਕਿੱਡੀ ਮਨਮਤ ਤੇ ਕਿੱਡਾ ਹੰਕਾਰ, ਜਿਨ੍ਹਾਂ ਦਾ ਧਰਮ ਬਚਾਇਆ ਹੋਵੇ, ਜਿਨ੍ਹਾਂ ਲੋਕਾਂ ਦੇ ਪਿਆਰੋ ਤੁਰਨਾ ਗੁਨਾਹ ਸੀ ਉਹਨਾਂ ਨੂੰ ਤੁਰਨਾ ਸਿਖਾਇਆ ਹੋਵੇ, ਅੱਜ ਸਾਡੇ ਗੁਰੂ ਘਰਾਂ ਦੇ ਉੱਤੇ ਮੱਲਾਂ ਮਾਰ ਕੇ ਬੈਠੇ ਆ।
ਹੂੰ
ਆਓ ਅੱਗੇ ਤੁਹਾਨੂੰ ਮੈਂ ਦੱਸਣਾ, ਜਿਹੜਾ ਇੱਕ ਉਹ ਸਰਸਾ ਦਿੱਲੀ ਵਾਲਾ, ਜਿਹਨੂੰ ਮਹਾ ਇੱਕ ਮੋਦੀ ਦਾ ਕੁੱਤਾ ਕਹਿ ਦਈਏ ਤੇ ਵਧੀਆ ਗੱਲ ਹੈ, ਉਹ ਬੋਲ ਰਿਹਾ ਸੀ, ਹਾਂ ਸੋਹਣਾ ਡਿਲਿਆ ਆ ਕਣਿਆ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਗਏ ਸੁਹਾਵਾ ਸ਼ਹਿਰ ਤੇ ਸੁਹਾਵਾ ਸਾਹਿਬ ਬਣ ਗਿਆ।
ਜੀ। ਜੀ।
ਹੁਣ ਉੱਥੋਂ ਦਾ ਤੁਹਾਨੂੰ ਮੈਂ ਇਤਿਹਾਸ ਥੋੜਾ ਜਿਹਾ ਦੱਸ ਦਿਆਂ। ਧੰਨ ਗੁਰੂ ਨਾਨਕ ਸਾਹਿਬ ਜੀ ਗਏ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਹੁਤ ਨਜ਼ਦੀਕੀ ਲੱਖੀ ਸ਼ਾਹ ਵਣਜਾਰਾ, ਜਿਹਨੇ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਆਪਣੇ ਘਰ ਦੇ ਵਿੱਚ ਸੰਸਕਾਰ ਕੀਤਾ, ਉਹ ਲੱਖੀ ਸ਼ਾਹ ਵਣਜਾਰਾ ਦਿੱਲੀੋਂ ਇੱਥੇ ਬਲਦਾਂ ਨੂੰ ਠੱਲੀ ਬੈਠਾ ਹੈ।
ਜੀ।
ਇੱਥੇ ਪਿਆਰੋ ਗੋਰਖਨਾਥ ਵੀ ਬੈਠਾ ਹੈ। ਇੱਕ ਛੱਪੜ ਦੇ ਵਿੱਚ ਪਾਣੀ ਨਹੀਂ ਪੀਣ ਦਿੱਤਾ। ਕਹਿੰਦਾ ਮੈਂ ਤੇਰੇ ਬਲਦਾਂ ਨੂੰ ਪਾਣੀ ਨਹੀਂ ਪੀਣ ਦਿਆਂਗਾ। ਕਹਿੰਦਾ ਜੇ ਤੂੰ ਪਾਣੀ ਪਿਉਣਾ ਈ, ਉਹ ਉੱਚੇ ਟਿੱਬੇ ਤੇ ਬੈਠਾ ਹੀ ਗੁਰੂ ਨਾਨਕ, ਉਹਨੂੰ ਸੱਦ ਲਾ। ਗੁਰੂ ਨਾਨਕ ਸਾਹਿਬ ਆਏ, ਉਹਨਾਂ ਨੇ ਉਸ ਥੋੜੇ ਜਿਹੇ ਲੋਟੇ 'ਚ ਪਾਣੀ ਪਾਇਆ, ਸੌ ਬਲਦ ਨੇ ਪਾਣੀ ਪੀਤਾ। ਉਹ ਵੀ ਇਤਿਹਾਸ ਆਉਂਦਾ ਹੈ। ਉਸੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗਏ ਕਾਲ ਫੜ ਕੇ। ਹੁਣ ਰਾਜਸਥਾਨ ਦੀ ਧਰਤੀ ਤੇ ਕਾਲ ਪਿਆ, ਸਤਿਗੁਰੂ ਦੇ ਕਮਰ ਕੱਸੇ ਚੋਂ ਕਾਲ ਜਿਹੜਾ ਛੁੱਟ ਗਿਆ ਜਾਂ ਕਮਰ ਕੱਸਾ ਖੋਲ ਦਿੱਤਾ, ਉਹ ਚਿਹਰੋਂ ਜੰਡ ਤੇ ਚੜ ਗਿਆ।
ਜੀ।
ਜੰਡ ਤੇ ਜਦੋਂ ਚੜ ਗਿਆ, ਗੁਰੂ ਸਾਹਿਬ ਨੇ ਕਹਿ ਦਿੱਤਾ ਉਹ ਕਾਲ ਜੰਡ ਤੇ ਚੜ ਗਿਆ। ਸਿੱਖਾਂ ਨੇ ਆਖਿਆ ਫੜ ਲਈਏ, ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਹੁਣ ਇੱਕ ਉੱਤੇ ਪਿੱਪਲ ਉੱਗਿਆ ਖੜਾ, ਜਦ ਇਸ ਜੰਡ ਨੂੰ ਪਿੱਪਲ ਢੱਕ ਲੇਗਾ ਉਦੋਂ ਇਸ ਧਰਤੀ ਤੋਂ ਕਾਲ ਖਤਮ ਹੋ ਜਾਏਗਾ, ਪੰਥ ਖਾਲਸੇ ਦਾ ਰਾਜ ਹੋ ਜਾਏਗਾ।
ਜੀ।
ਅੱਜ ਉਸ ਜੰਡ ਨੂੰ ਪਿੱਪਲ ਨੇ ਢੱਕ ਲਿਆ, ਪਰ ਉੱਥੇ ਕੀਤਾ ਕੀ, ਹਿੰਦੂ ਬਹੁ ਗਿਣਤੀਆਂ ਨੇ ਉਹਦੇ ਵਿੱਚ ਸ਼ਿਵਲਿੰਗ ਵਾੜ ਦਿੱਤੀ।
ਹੂੰ
ਕਹਿੰਦੇ ਅਸੀਂ ਪੂਜਾ ਕਰਦੇ ਹਾਂ ਸ਼ਿਵਲਿੰਗ, ਸ਼ਿਵਲਿੰਗ ਦਾ ਲੱਲਾ ਨਹੀਂ ਕੱਕਾ ਨਹੀਂ। ਹੁਣ ਸ਼ਿਵਲਿੰਗ ਦਾ ਮੈਂ ਅਰਥ ਕਰਾਂ ਤੇ ਪਿਆਰੋ ਅਰਥ ਜਿਹੜੇ ਉਹ ਪੂਰੇ ਕਰੀਏ ਤੇ ਸ਼ਰਮ ਆਵੇਗੀ।
ਜੀ।
ਮੈਂ ਨਾ ਵੀ ਬੇਸ਼ਰਮ ਹੋਵੋਗੇ ਤੇ ਜਿਹੜੀਆਂ ਜਨਾਨੀਆਂ ਜਾ ਕੇ ਉਹਨੂੰ ਧੋਂਦੀਆਂ ਨੇ, ਐਂ ਕਰਕੇ ਜਿਹੜਾ ਬਣਾਇਆ ਉਹ ਲਾਹਨਤ ਹੋਏ ਤੁਹਾਡੇ ਤੇ।
ਹੂੰ
ਕਾਹਦੀਆਂ ਤੁਸੀਂ ਪੂਜਾ ਕਰਦੇ ਹੋ? ਗ੍ਰਸਤੀ ਦੀ ਪੂਜਾ ਕਰਦੇ ਹੋ, ਇੱਕ ਲਿੰਗ ਦੀ ਪੂਜਾ ਕਰ ਰਹੇ ਹੋ। ਕੀ ਮਨ ਵਿੱਚ ਉਹਨਾਂ ਜਨਾਨੀਆਂ ਦੇ ਜਾਵੇਗਾ, ਬੱਚਿਆਂ ਦੇ ਜਾਵੇਗਾ, ਉੱਥੇ ਰੱਖ ਦਿੱਤਾ। ਬਾਬਿਆਂ ਨੂੰ ਮੈਂ ਗੱਲ ਕੀਤੀ ਵੀ ਚੁੱਕਣਾ, ਤੇ ਉਹ ਕਹਿੰਦੇ ਆਹ ਬਹੁਤ ਜ਼ਿਆਦਿਆਂ ਨੇ ਕੰਧ ਡੇਗਤੀ, ਜਿਹੜੀ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀ ਉਹ ਜਗ੍ਹਾ ਦੇ ਉੱਤੇ ਇਹਨਾਂ ਨੇ ਜ਼ਬਰਦਸਤੀ ਮੰਦਿਰ ਬਣਾਤਾ ਤੇ ਵਿਚਾਲੇ ਸੜਕ ਕੱਢ ਕੇ ਇੱਕ ਮੰਦਿਰ ਨੂੰ ਲੈ ਕੇ ਚਾ ਚਾ ਗੁੱਠਾ ਉੱਥੇ ਵੀ ਸਰੋਵਰ ਏ, ਉਹ ਸਰੋਵਰ ਨੂੰ ਵੀ ਅੱਧਾ ਪੂਰ ਦਿੱਤਾ।
ਜੀ। ਜੀ।
ਦੱਸੋ ਸਿੱਖਾਂ ਨਾਲ ਧੱਕਾ ਪੰਜਾਬ ਦੇ ਵਿੱਚ, ਦੱਸੋ ਕਿਸੇ ਮੰਦਿਰ ਦੇ ਨਾਲ ਸਿੱਖ ਨੇ ਵੀ ਕੀਤਾ ਹੋਵੇ ਤਾਂ ਦੱਸੋ।
ਹੂੰ।
ਦਰਬਾਰ ਸਾਹਿਬ ਦੇ ਚਾਰਾਂ ਗੁੱਠਾਂ ਤੇ ਜ਼ਬਰਦਸਤੀ ਮੰਦਿਰ ਬਣ ਰਹੇ ਨੇ।
ਜੀ।
ਬਾਦਲਾਂ ਦਾ ਰਾਜ ਰਿਹਾ, ਗੁਰੂ ਘਰ ਦੀ ਮਰਜ਼ਾਦਾ ਨੂੰ ਭੰਗ ਕਰਨ ਵਾਸਤੇ ਕੰਜਰੀਆਂ ਦੇ ਖਾੜੇ ਲਾਇਆ ਰੰਗੇ ਮੱਸੇ ਰੰਗੜ ਨੇ, ਤੇ ਬਾਦਲਾਂ ਨੇ ਕੰਜਰੀਆਂ ਦੇ ਬੁੱਤ ਲਾਤੇ ਜਿਹੜੇ ਸਿੱਖਾਂ ਨੇ ਚੁਕਾਏ। ਇਹ ਜਿਹੜੇ ਪਿਆਰੋ ਜਿਹੜੀਆਂ ਗੱਲਾਂ ਨੇ ਤੁਹਾਡੇ ਲਈ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ ਉਹ ਬਿਲਕੁਲ ਸਹੀ ਦਿੱਤਾ ਹੈ। ਸਿੱਖ ਜਿਹੜੇ ਨੇ ਪੰਜਾਬ ਛੱਡ ਕੇ ਭਾਰਤ ਦੇ ਵਿੱਚ ਬਹੁਤ ਔਖਾ ਸਾਹ ਲੈਂਦੇ ਨੇ। ਸਿੱਖਾਂ ਦੇ ਆਪਾਂ ਵੇਖਿਆ ਟਰੱਕਾਂ 'ਚ ਜਾਂਦੇ ਨੇ, ਸਿੱਖਾਂ ਦੇ ਟਰੱਕਾਂ ਨੂੰ ਅੱਗਾਂ ਲਾਈ ਜਾਂਦੀਆਂ ਨੇ, ਸਿੱਖਾਂ ਦੇ ਮੁੰਡਿਆਂ ਨੂੰ ਟਰੱਕਾਂ 'ਚੋਂ ਖੱਦ ਕੇ ਬਹੁਤ ਗਿਣਤੀ ਆਰ ਐਸ ਐਸ ਬਾਲ ਠਾਕਰੇ ਦੇ ਬੰਦੇ ਉਹ ਪਿਆਰੋ ਗਲ ਪੈਂਦੇ ਨੇ। ਕਦੇ ਵੀ ਸਿੱਖ ਨੇ ਕਿਸੇ ਹਿੰਦੂ ਦੇ ਉੱਤੇ ਪਿਆਰੋ ਹੱਤਿਆਚਾਰ ਨਹੀਂ ਕੀਤਾ। ਇਹ ਮੋਦੀ ਨੇ ਹੋਰ ਬੜਾਵਾ ਦੇ ਕੇ ਪਿਆਰੋ ਇਹ ਲੜਾਈ ਸ਼ੁਰੂ ਕਰਤੀ।
ਹੂੰ।
ਹੁਣੇ ਵੇਖਿਆ ਇੱਕ ਅੰਮ੍ਰਿਤਪਾਲ ਨੂੰ ਲਿਆਂਦਾ ਆ ਸਰਕਾਰ ਸੈਂਟਰ ਨੇ, ਉਹਦੇ ਰਾਹੀਂ ਹੁਣ ਈਡੀ ਦੀਆਂ ਰੇਡਾਂ ਮਾਰ ਕੇ ਮਾਵਾਂ ਦੇ ਪੁੱਤਰ ਜੇਲ੍ਹਾਂ ਵਿੱਚ ਬੰਦ ਕੀਤੇ ਜਾ ਰਹੇ।
ਹੂੰ।
ਇਹ ਵਿਖਾਵਾ ਆਪਣੇ ਵਿੱਚ ਵਾੜ ਦਿੰਦੇ ਨੇ ਬੰਦਾ ਉਹਨਾਂ ਦਾ, ਜਿਵੇਂ ਬਾਦਲ ਬੰਦਾ ਜੇ ਹੈਗਾ ਸੀ ਏਜੰਸੀਆਂ ਦਾ, ਸਿੱਖਾਂ ਦੇ ਗੋਲਕ ਤੇ ਬਿਠਾ ਕੇ ਸਿੱਖਾਂ ਦਾ ਕਤਲ ਕਰਕੇ ਅੱਜ ਤੱਕ ਭੌਂਕਦੇ ਪਏ ਸੀ ਸਿੱਖਾਂ ਦੇ ਹਮਦਰਦੀਆਂ।
ਜੀ।
ਐ ਹੀ ਹੁਣ ਅੰਮ੍ਰਿਤਪਾਲ ਦੀ ਜਿਹੜੀ ਖੇਡ ਇਹਨਾਂ ਨੇ ਵਰਤਾਈ ਤੇ ਪਿਆਰ ਹੁਣ ਕੱਲ ਜਿੰਨੇ ਮੁੰਡਿਆਂ ਤੇ ਰੇਡਾਂ ਪਈਆਂ ਨੇ, ਜਿਨ੍ਹਾਂ ਦੇ ਪਰਚੇ ਹੋ ਗਏ ਨੇ, ਜਿਹੜੇ ਅੰਦਰ ਨੇ, ਜ਼ਿੰਦਗੀਆਂ ਉਹਨਾਂ ਦੀਆਂ ਬਰਬਾਦ।
ਹੂੰ।
ਉਹ ਤਾਂ ਨਜ਼ਾਰੇ ਲੈ ਰਿਹਾ ਐਮਪੀ ਬਣ ਕੇ ਪਿਆਰੋ ਬੈਠਾ ਧਨਾੜ ਉਹ ਆਪਣਾ ਡਿਬਰੂਗੜ੍ਹ ਜੇਲ੍ਹ 'ਚ, ਤੇ ਇੱਧਰ ਜਿਹੜੇ ਉਹਦਾ ਪਿਤਾ ਹੈ ਉਹ ਨੇਤਾ ਬਣ ਗਿਆ, ਚਾਚੇ ਨੇਤਾ ਬਣ ਗਏ, ਰੁਪਈਏ ਦਾ ਕੋਈ ਪਤਾ ਨਹੀਂ, ਤੇ ਮਾਰੇ ਗਏ ਵਿਚਾਰੇ ਗਰੀਬ ਜਿਨ੍ਹਾਂ ਦੀ ਕਿਸੇ ਨੇ ਸਾਰ ਨਹੀਂ ਪੁੱਛਣੀ। ਇਸ ਕਰਕੇ ਖਾਲਸਾ ਜੀ ਜਿਹੜੀਆਂ ਇਹੋ ਜਿਹੀਆਂ ਚਾਲਾਂ ਚੱਲਦੇ ਨੇ ਉਹਨਾਂ ਤੋਂ ਬਚੋ।
ਬਿਲਕੁਲ।
ਤੇ ਬਿਲਕੁਲ ਰਾਹੁਲ ਗਾਂਧੀ ਨੇ ਜਿਹੜਾ ਬਿਆਨ ਦਿੱਤਾ ਉਸ ਨੂੰ ਮੈਂ ਸਲੂਟ।
ਗੱਟੀ ਸਾਹਿਬ, ਜਿਸ ਤਰ੍ਹਾਂ ਇਹ ਵਿਰੋਧ ਕੀਤਾ ਕੁਝ ਸਿੱਖਾਂ ਨੇ ਜਾਂ ਦਿੱਲੀ ਦੇ ਵਿੱਚ ਕਿਹੜੇ ਸਿੱਖ ਹੈਗੇ ਨੇ, ਕੁਝ ਹੋਰ ਵੀ ਜਿਵੇਂ ਆਪਾਂ ਗੱਲ ਕਰੀਏ ਜਿਹੜੀ ਜਿਨ੍ਹਾਂ ਦਾ ਰਾਜ ਚੱਲਦਾ ਹੈ ਕੇਂਦਰ ਦੇ ਵਿੱਚ, ਉਹਨਾਂ ਨੇ ਵਿਰੋਧ ਕੀਤਾ ਹੈਗਾ। ਲੇਕਿਨ ਜਦੋਂ ਕੰਗਨਾ ਰਣੌਤ ਨੇ ਐਮਰਜੈਂਸੀ ਫਿਲਮ ਦੇ ਵਿੱਚ ਸੰਤਾਂ ਦਾ ਕਿਰਦਾਰ ਮਾੜਾ ਦਿਖਾਇਆ ਸੀਗਾ, ਉਸ ਟਾਈਮ ਇਹ ਲੋਕ ਕਿੱਥੇ ਸੁੱਤੇ ਸੀਗੇ?
ਹੂੰ ਹੂੰ ਬਿਲਕੁਲ। ਹਾਂ, ਉਦੋਂ ਬਲਜਿੰਦਰ ਸਰਸਾ ਵੀ ਨਹੀਂ ਭੌਂਕਿਆ, ਉਹਦੇ ਮੂੰਹ 'ਚ ਵੀ ਨਹੀਂ ਆਇਆ।
ਹੂੰ
ਹੁਣ ਸੰਤਾਂ ਨੂੰ ਉੱਥੇ ਕੀ ਵਿਖਾਤਾ, ਉੱਥੇ ਧੁੰਮਾ ਨਹੀਂ ਬੋਲਿਆ, ਉੱਥੇ ਕੋਈ ਇਹਨਾਂ ਦਾ ਬਾਦਲਾਂ ਦਾ ਨਹੀਂ ਬੋਲਿਆ, ਭਾਜਪਾ ਦੇ ਯਾਰ ਨੇ।
ਹੂੰ
ਉਹ ਹੁਣ ਜਿਹੜਾ ਕੁਝ ਜਿਹੜੀ ਉਹ ਬੋਲਦੀ ਰਹੀ ਕੰਗਣਾ, ਸਿੱਖਾਂ ਦੇ ਉੱਤੇ ਜ਼ਹਿਰ ਉਗਲਦੀ ਰਹੀ, ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਕਹਿੰਦੀ ਰਹੀ, ਉਹਨੂੰ ਸੁਰੱਖਿਆ ਤੇ ਸਿੱਖਾਂ ਨੂੰ ਗੋਲੀਆਂ ਤੇ ਜੇਲ੍ਹਾਂ, ਤੇ ਫਿਰ ਰਾਹੁਲ ਗਾਂਧੀ ਸੱਚਾ ਕਿ ਝੂਠਾ?
ਹੂੰ ਹੂੰ
ਸੱਚੇ ਹੀ ਉਹਨੇ ਗੱਲ ਕਹੀ ਵੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਿੱਖ ਦਾ ਜਿਉਣਾ ਔਖਾ ਹੈ। ਕੈਨੇਡਾ ਦੇ ਵਿੱਚ ਸਿੱਖ ਦੀ ਇੱਜ਼ਤ ਤੇ ਉੱਥੋਂ ਦੇ ਪਿਆਰੋ ਮੰਤਰੀ ਬਣ ਗਏ, ਕੈਨੇਡਾ ਦੇ ਵਿੱਚ ਕੈਨੇਡਾ ਦੇ ਮੁੱਖ ਮੰਤਰੀ ਤੱਕ ਬਣ ਗਏ, ਉੱਥੋਂ ਪਿਆਰੋ ਫੌਜਾਂ ਦੇ ਜਰਨੈਲ ਬਣ ਗਏ, ਫੌਜ ਦੇ ਵਿੱਚ ਭਰਤੀ ਹੋ ਗਏ। ਉਹਨਾਂ ਨੂੰ ਉੱਥੇ ਵੱਖਰੀ ਕੌਮ ਮੰਨ ਲਿਆ, ਪਾਕਿਸਤਾਨ ਨੇ ਵੱਖਰੀ ਕੌਮ ਮੰਨ ਲਿਆ, ਅਮਰੀਕਾ ਨੇ ਵੱਖਰੀ ਕੌਮ ਮੰਨ ਲਿਆ, ਭਾਰਤ ਨੇ ਸਾਨੂੰ ਕਦੋਂ ਮੰਨਿਆ? ਅੱਜ ਤੱਕ ਮੰਨਿਆ ਵੱਖਰੀ ਕੌਮ? ਤੇ ਫਿਰ ਰਾਹੁਲ ਗਾਂਧੀ ਬਿਲਕੁਲ ਸੱਚ ਬੋਲਿਆ। ਅਸੀਂ ਰਾਹੁਲ ਗਾਂਧੀ ਦੀ ਸਲੂਟ ਕਰਦੇ ਹਾਂ। ਹਾਂ, ਜਿੱਥੋਂ ਤੱਕ ਹੋਈ ਅਸੀਂ ਉਹਦੀ ਸਪੋਰਟ ਵੀ ਕਰਾਂਗੇ। ਜੇ ਮਿੱਤਰਾ ਤੂੰ ਸੱਚ ਬੋਲਦਾ ਰਹੇਗਾ, ਤੇਰੇ ਨਾਲ ਖੜੇ ਹਾਂ। ਜੇ ਸਾਡਾ ਗੁਰੂ ਪਿਆਰੋ ਰੰਗੇ ਦੇ ਪੁੱਤਰ ਨੂੰ ਰਾਜ ਦੇ ਸਕਦਾ ਹੈ, ਤੇ ਜੇ ਬੇਸ਼ੱਕ ਤੇਰੀ ਗਾਂ ਦਾਦੀ ਸੀ ਇੰਦਰਾ ਗਾਂਧੀ, ਤੇ ਤੂੰ ਸੱਚ ਬੋਲੇਗਾ, ਅਸੀਂ ਬਿਲਕੁਲ ਤੇਰਾ ਸਾਥ ਦਿਆਂਗੇ। ਜਿਹੜਾ ਸੱਚ ਦੀ ਗੱਲ, ਹਾਂ ਸਾਡੇ ਸਿੱਖਾਂ ਤੇ ਜ਼ੁਲਮ ਹੋਇਆ, ਤੂੰ ਸੱਚ ਦੀ ਗੱਲ ਕੀਤੀ, ਮੁਸਲਮਾਨਾਂ ਤੇ ਵੀ ਹੋ ਰਿਹਾ ਤੇ ਮੁਸਲਮਾਨਾਂ ਵੱਲੇ ਵੀ ਤੂੰ ਖੜੇਗਾ ਵੀ ਉਹਨਾਂ ਦੇ ਉੱਤੇ ਜ਼ੁਲਮ ਹੁੰਦਾ, ਅਸੀਂ ਫਿਰ ਵੀ ਸਵਾਗਤ ਕਰਾਂਗੇ।
ਹੂੰ ਗੱਟੀ ਸਾਹਿਬ, ਸਵਾਲ ਬਹੁਤ ਵੱਡਾ ਹੈਗਾ ਕਿ ਜਿਵੇਂ ਬੀਜੇਪੀ ਦੇ ਕੁਝ ਲੀਡਰ ਹੈਗੇ ਨੇ ਜਾਂ ਜਿਹੜੇ ਸਿੱਖ ਸਮਰਥਕ ਹੈਗੇ ਨੇ, ਜਿਵੇਂ ਤੁਸੀਂ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕੀਤੀ ਹੈਗੀ ਹੈ, ਜੇ ਅੱਜ ਰਾਹੁਲ ਗਾਂਧੀ ਦਾ ਇੰਨਾ ਵੱਡਾ ਵਿਰੋਧ ਹੋ ਰਿਹਾ ਹੈ ਵੀ ਕੜਾ ਤੇ ਪਗੜੀ ਪਹਿਨਣੀ ਮੁਸ਼ਕਲ ਹੈ ਭਾਰਤ ਦੇ ਵਿੱਚ, ਲੇਕਿਨ ਜਿਹੜੇ ਗੁਰਦੁਆਰਾ ਸਾਹਿਬਾਂ ਤੇ ਕਬਜ਼ਾ ਕੀਤਾ ਹੋਇਆ ਸਰਕਾਰਾਂ ਨੇ, ਅੱਜ ਪੰਜ ਛੇ ਗੁਰਦੁਆਰਾ ਸਾਹਿਬ ਹੈਗੇ ਨੇ ਜਿਹਦੇ ਕਬਜ਼ਾ ਹੈ ਸਰਕਾਰਾਂ ਦਾ, ਉੱਥੇ ਮੰਦਿਰ ਬਣੇ ਨੇ, ਸਰਕਾਰੀ ਆਫਿਸ ਬਣੇ ਨੇ, ਫਿਰ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਹਾਂ ਹਾਂ, ਕੱਚ ਕੜਾ ਗਲ ਕਿਰਪਾਨ ਭੇਜੋ ਪਾਕਿਸਤਾਨ, ਇਹ ਸੰਤਾਂ ਦੇ ਟਾਈਮ ਤੇ ਨਾਰਾ ਬਣਾਇਆ ਸੀ ਲਾਲਾ ਜੋ ਜਗਤ ਨਾਰਾਇਣ ਨੇ, ਜਿਹਨੇ ਗੁਰੂ ਸਾਹਿਬ ਮਹਾਰਾਜ ਵਾਲੇ ਬੜਾ ਉਲਟ ਬੋਲਿਆ ਸੀ।
ਜੀ। ਹੂੰ ਜੀ, ਜੀ।
ਉਸ ਪਾਪੀ ਕੰਜਰ ਬੰਦੇ ਨੂੰ ਪਿਓ ਬਣਾ ਕੇ ਇੰਡੀਆ ਦੀ ਸਰਕਾਰ ਰੱਖੀ ਬੈਠੀ।
ਹੂੰ
ਉਹਦੇ ਨਾਂ ਤੇ ਕਾਲਜ ਨੇ, ਉਹ ਅੱਤਵਾਦੀ ਸੀ, ਉਸ ਅੱਤਵਾਦੀ ਦੇ ਬੁੱਤ ਬਣਾ ਦਿੱਤੇ ਤੇ ਜਿਹੜੇ ਸੱਤਵਾਦੀ ਸੀ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ।
ਜੀ। ਹੂੰ
ਤੇ ਜਿਹੜੀ ਗੱਲ ਗੁਰੂ ਕੇ ਪਿਆਰੋ ਇਹ ਕਹਿ ਰਹੇ ਨੇ ਵਾਕਿਆ ਉਹ ਗਲਤ ਹੈ। ਤੇ ਜਿਹੜੀ ਬਾਕੀ ਜਿਹੜੇ ਆ ਝੋਲੀ ਚੱਕ ਜੇ ਇਹਨਾਂ ਦੇ ਬੈਠੇ ਹੋਏ ਨੇ ਅਹ ਸਰਸੇ ਸੁਰਸੇ ਵਰਗੇ ਜਾਂ ਹੋਰ, ਇਹ ਸਿੱਖ ਨਹੀਂ, ਪੱਗਾਂ ਦੇ ਵਿੱਚ ਸਿਰਫ ਸਾਏ।
ਉਹੀ ਸਵਾਲ ਹੈ ਵੀ ਜਿਹੜੇ ਗੁਰਦੁਆਰਾ ਦੇ ਕਬਜ਼ੇ ਕੀਤੇ ਨੇ ਉਹਨਾਂ ਦੀ ਗੱਲ ਕਿਉਂ ਨਹੀਂ?
ਹਾਂ, ਉਹ ਹੁਣ ਤੁਸੀਂ ਮੈਂ ਕਬਜ਼ਾ ਤੇ ਇੱਧਰ ਹੀ ਹੋ ਗਿਆ, ਕਬਜ਼ਾ ਗਿਆਨ ਗੋਦੜੀ ਸਾਡਾ ਡਾਂਗ ਮਾਰ ਗੁਰਦੁਆਰਾ ਸਾਹਿਬ, ਹੋਰ ਨੇਕਾਂ ਗੁਰੂ ਘਰ ਹੈ ਹਜ਼ੂਰ ਸਾਹਿਬ, ਉਦੋਂ ਕਿਉਂ ਨਹੀਂ ਬੋਲੇ ਜਦੋਂ ਬੇਅੰਤੂ ਬੁੱਚੜ ਦੇ ਪੋਤਰੇ ਨੂੰ ਉੱਥੋਂ ਦਾ ਬੁੱਚੜ ਜਥੇਦਾਰ ਹਜ਼ੂਰ ਸਾਹਿਬ ਦਾ ਉਹਨੂੰ ਸਨਮਾਨਿਤ ਕਰ ਰਿਹਾ ਤੇ ਸਿਰ ਤੇ ਪੱਗ ਬੰਨ ਰਿਹਾ, ਉਹਦੇ ਗਲ ਵਿੱਚ ਚੋਲਾ ਪਾ ਰਿਹਾ, ਕਿਉਂ ਬੰਨ ਰਿਹਾ?
ਹੂੰ ਹੂੰ ਹੂੰ
ਅਸੀਂ ਕਹਿੰਦੇ ਹਾਂ congress ਦੇ ਵਿੱਚ ਬੁੱਚੜ ਬੇਅੰਤੂ ਸੀ, ਉਦੋਂ ਸਰਸਾ ਕਿਉਂ ਨਹੀਂ ਬੋਲਿਆ? ਉਦੋਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਨਹੀਂ ਬੋਲੇ? ਉਦੋਂ ਜਿਹੜਾ ਇਹਨਾਂ ਦਾ ਉਹ ਸਲਾਹਕਾਰ ਜਿਹਾ ਕਿਉਂ ਨਹੀਂ ਬੋਲਿਆ? ਸੁਖਬੀਰ ਕਿਉਂ ਨਹੀਂ ਬੋਲਿਆ? ਹੋਰ ਲੰਡਰ ਪਾਰਟੀਆਂ ਜਿੰਨੀਆਂ ਜਗੀਰੋ ਜਗੂਰੋ ਕਿਉਂ ਨਹੀਂ ਬੋਲੀਆਂ ਵੀ ਉਸ ਬੰਦੇ ਨੇ ਕੀ ਕੀਤਾ ਕੌਮ ਲਈ ਜਿਹਨੂੰ ਉੱਥੇ ਜਾ ਕੇ ਤੁਸੀਂ ਸਨਮਾਨਿਤ ਕੀਤਾ?
ਹੂੰ
ਰਾਹੁਲ ਗਾਂਧੀ ਨੇ ਬਿਲਕੁਲ ਸੱਚ ਕੀਤਾ, ਬਿਲਕੁਲ ਸਹੀ ਬੋਲਿਆ, ਕਿਉਂਕਿ ਅੱਜ ਉਹ ਭਾਜਪਾ 'ਚ ਗਿਆ ਚਲਾ, ਜੇ ਕਿਤੇ ਇੱਧਰ ਹੁੰਦਾ ਤੇ ਇਹਨਾਂ ਨੇ ਭੌਂਕਣਾ ਸੀ।
ਹੂੰ
ਇਸ ਕਰਕੇ ਸਿੱਖ ਕੌਮ ਨੂੰ ਜਿੰਨਾ ਭਾਜਪਾ ਨੇ ਪਿਆਰੋ, ਪੁੱਠੇ ਪਾਸੇ ਆਪਦੀ ਸੋਚ ਨੂੰ ਲਿਜਾ ਕੇ ਸਿੱਖਾਂ ਦੇ ਜ਼ਹਿਰ ਉਗਲਿਆ, ਇਹਨਾਂ congress ਨੇ ਨਹੀਂ ਉਗਲਿਆ।
ਗੱਟੀ ਸਾਹਿਬ ਜੀ, ਥੋੜੇ ਸ਼ਬਦਾਂ 'ਚ ਗੱਲ ਕਰਿਆ ਜੇ, ਮਨਜਿੰਦਰ ਸਿੰਘ ਸਿਰਸਾ ਦਾ ਮਨਜਿੰਦਰ ਸਿੰਘ ਸਿਰਸਾ ਦਾ ਥੋੜੇ ਦਿਨਾਂ ਦੇ ਇੱਕ ਗੱਲ ਕੇ ਬਿਆਨ ਸੀਗਾ, ਕਹਿੰਦੇ ਵੀ ਜਿੱਥੇ ਰਕਾਬਗੰਜ ਗੁਰਦੁਆਰਾ ਹੈ ਇੱਥੇ ਇੱਕ ਮਸਜਿਦ ਹੁੰਦੀ ਸੀਗੀ, ਮਸਜਿਦ ਨੂੰ ਉਖਾੜ ਕੇ ਕਹਿੰਦੇ ਵੀ ਇੱਥੇ ਵਹਾਂ ਯਹਾਂ ਪਰ ਗੁਰਦੁਆਰਾ ਬਣਾਇਆ ਗਿਆ।
ਉਹਦੀ ਮਾਂ ਦਾ ਸਿਰ ਹੁੰਦੀ ਦਾ ਉਹਦਾ ਲੁੱਚਾ ਹੈਗਾ ਯਾਰ, ਜਿਹਨੇ ਬੁਰਕੀ ਪਾਈ ਹੁੰਦੇ ਕਿ ਪੂਛ ਐ ਲਾਉਣੀ ਏ।
ਹੂੰ
ਇਹ ਬੰਦਾ ਕਹਿੰਦਾ ਸੀ ਮੇਰਾ ਸਿਰ ਕੱਟਿਆ ਜਾ ਸਕਦਾ ਹੈ, ਭਾਜਪਾ ਅੱਗੇ ਝੁਕਿਆ ਨਹੀਂ ਜਾ ਸਕਦਾ। ਲੱਖ ਲਾਹਨਤ ਤੇਰੇ ਤੇ ਯਾਰ, ਜ਼ੁਬਾਨ ਤੇ ਦਾ ਪੂਰਾ ਲਵੋ।
ਹੂੰ
ਉੱਥੇ ਹੁਣ ਲੱਖੀ ਸ਼ਾਵਣ ਜਾ ਰਿਹਾ, ਸੌ ਬਲਦ ਗੁਰੂ ਨਾਨਕ ਨੇ ਪਾਣੀ ਪਿਆ, ਮੈਂ ਤੁਹਾਨੂੰ ਇਤਿਹਾਸ ਦੱਸ ਦਿੱਤਾ। ਉਹਦਾ ਘਰ ਸੀ, ਕਿਹੜੀ ਇਹਦੀ ਮਾਂ ਵਾਲੀ ਉੱਥੇ ਮਸਤ ਸੀ ਯਾਰ। ਸਿਰਫ ਭਾਜਪਾ ਨੂੰ ਖੁਸ਼ ਕਰਨ ਦੀ ਖਾਤਰ, ਸਿੱਖਾਂ ਨੂੰ ਬਦਨਾਮ ਕਰਨ ਦੀ ਖਾਤਰ ਉਹ ਇਹ ਭਕਾਈ ਮਾਰਦਾ ਵੀ ਸਿੱਖਾਂ ਨੇ ਵੀ ਮੁਸਲਮਾਨਾਂ ਦੀਆਂ ਮਸਤਾਂ ਢਾਈਆਂ ਨੇ ਤੇ ਜਿਹੜੇ ਹਿੰਦੂ ਵੀ ਢਾਹ ਰਹੇ ਨੇ ਉਹ ਜਾਇਜ਼ ਨੇ, ਢਾਉਣੀਆਂ ਚਾਹੀਦੀਆਂ। ਇਹ ਤਾਂ ਉਹਨਾਂ ਦੇ ਹੱਕ ਦੀ ਇਹ ਗੱਲ ਕਰ ਰਿਹਾ।
ਹੂੰ ਗੱਟੀ ਸਾਹਿਬ, ਮਨਜਿੰਦਰ ਸਿਰਸਾ ਦੇ ਉੱਪਰ ਇੱਕ ਬੜਾ ਵੱਡਾ ਸਵਾਲ ਹੈ। ਰਾਜਸਥਾਨ ਦੇ ਵਿੱਚ ਜਦੋਂ ਕੁਝ ਹੈਗੇ ਬੱਚੇ ਸੀਗੇ ਜਿਨ੍ਹਾਂ ਨੇ ਵਕੀਲ ਦਾ ਐਗਜ਼ਾਮ ਦੇਣਾ ਸੀਗਾ, ਕਹਿੰਦੇ ਵੀ ਕੜਾ ਵੀ ਤਾਰ ਦਿਓ ਤੇ ਕਿਰਪਾਨ ਵੀ ਤਾਰ ਦਿਓ।
ਹਾਂ
ਉਸ ਟਾਈਮ ਜਾਂ ਆਪਾਂ ਗੱਲ ਕਰੀਏ ਮਹਾਰਾਸ਼ਟਰ ਦੇ ਵਿੱਚ ਟੀਟੀ ਦੇ ਉੱਪਰ ਹਮਲਾ ਕੀਤਾ ਗਿਆ, ਉਹਨੂੰ ਉਹਨੂੰ ਉਹਦੇ ਤੇ ਮਤਲਬ ਮਾਰਕੁੱਟ ਕੀਤੀ ਗਈ।
ਹਾਂ
ਤੀਜੀ ਗੱਲ ਹੈ ਕਿ ਜਿਹੜਾ ਬੰਗਾਲ ਦੇ ਵਿੱਚ ਇੱਕ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਆਖਿਆ ਗਿਆ, ਉਸ ਟਾਈਮ ਇੱਕ ਮਨਜਿੰਦਰ ਸਿਰਸਾ ਦਾ ਇਹੋ ਜਿਹਾ ਬਿਆਨ ਕਿਉਂ ਨਹੀਂ ਆਉਂਦਾ?
ਹਾਂ ਨਹੀਂ ਆਉਣਾ ਵੀ ਨਹੀਂ ਹੁਣ ਇੱਥੇ ਇੱਥੇ ਬਿਲਕੁਲ ਮੈਂ ਫਿਰ ਮੈਂ ਕਹਾਂਗਾ ਰਾਹੁਲ ਗਾਂਧੀ ਸਹੀ ਹੈ, ਇਹਨਾਂ ਦੇ ਸਬੂਤ ਦਿੱਤੇ ਹੋਏ ਨੇ।
ਹੂੰ ਹੂੰ
ਹੁਣ ਉਹ ਅਫਸਰ ਸੀ ਐਸਐਸਪੀ ਦੇ ਰੈਂਕ ਦੇ ਵਿੱਚ ਸੀ, ਉਹਦੇ ਮੂੰਹ ਤੇ ਕਿਹਾ ਗਿਆ ਵੀ ਤੂੰ ਖਾਲਿਸਤਾਨੀ, ਉਹਨੂੰ ਗਾਲਾਂ ਕੱਢੀਆਂ ਗਈਆਂ।
ਜੀ, ਜੀ।
ਇੱਥੇ ਹੁਣ ਹਿੰਦੂ ਹੋਵੇ ਐਸਐਸਪੀ ਤੇ ਮੈਂ ਉਹਨੂੰ ਕਹਦੇ ਵੀ ਤੂੰ ਅੱਤਵਾਦੀ ਹਿੰਦੂ ਹੈ, ਇਹਨਾਂ ਨੇ ਫੜ ਲੈਣਾ।
ਹੂੰ
ਤੇ ਉਹ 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 ਬੰਦਿਆਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਸੱਟਿਆ ਜਿਨ੍ਹਾਂ ਨੇ ਇੱਕ ਅਫਸਰ ਸਰਕਾਰ ਦੇ ਦਾਇਰੇ ਵਿੱਚ ਰਹਿ ਕੇ ਨੌਕਰੀ ਕਰ ਰਿਹਾ? ਤੇ ਉਹਨੇ ਇਹ ਵੀ ਗੱਲ ਕਹੀ, ਮੈਂ ਆਪਦੀ ਜ਼ਿੰਮੇਵਾਰੀ ਨਾਲ ਮੈਂ ਆਪਦੀ ਡਿਊਟੀ ਕਰ ਰਿਹਾ, ਮੈਂ ਖਾਲਿਸਤਾਨੀ ਨਹੀਂ, ਮੈਂ ਡਿਊਟੀ ਕਰ ਰਿਹਾ, ਪਰ ਉਹਨੂੰ ਗਾਲਾਂ ਕੱਢੀਆਂ ਗਈਆਂ, ਨਾਲ ਦੇ ਮੁੰਨੇ ਸੀ ਨੂੰ ਨਹੀਂ ਕੱਢੀਆਂ ਗਈਆਂ।
ਜੀ। ਹੂੰ
ਐਨੀ ਨਫ਼ਰਤ ਹੈਗੀ ਏ। ਤੇ ਫਿਰ ਜਿਹੜੀ ਗੱਲ ਉੱਠ ਰਹੀ ਸੀ, ਸੰਤ ਗਿਆਨੀ ਜਰਨੈਲ ਸਿੰਘ ਦਾ ਬਚਨ ਚੇਤੇ ਆਉਂਦਾ, ਕਹਿੰਦਾ ਅਸੀਂ ਖਾਲਿਸਤਾਨ ਚਾਹੁੰਦੇ ਤਾਂ ਨਹੀਂ, ਪਰ ਜੇ ਤੁਸੀਂ ਜਿਵੇਂ ਕਰ ਰਹੇ ਹੋ, ਜੇ ਦੇ ਦਿਓਗੇ ਛੱਡਣਾ ਵੀ ਨਹੀਂ।
ਹੂੰ
ਫਿਰ ਸਾਡੇ ਨਾਲ ਨਫ਼ਰਤਾਂ ਕਿਉਂ ਨੇ ਯਾਰ ਤੁਹਾਡੀਆਂ? ਸਿੱਖ ਨਹੀਂ ਕਰਦਾ ਇੱਥੇ ਭਈਆ ਸਾਡੇ ਆਣ ਕੇ ਲਾ ਪੱਠੇ ਪਾਈ ਜਾਵੇ, ਅਸੀਂ ਉਹਨੂੰ ਵੀ ਸ਼ਾਮ ਨੂੰ ਰੋਟੀ ਦੇ ਦਿੰਦੇ ਵੀ ਖਾ ਲਾ ਯਾਰ। ਤੇ ਜੇ ਕਿਤੇ ਰਾਜਸਥਾਨ ਦੇ ਵਿੱਚੋਂ ਲੂਣ ਵੇਚਣ ਵਾਲੇ ਆ ਜਾਣ, ਮੇਰੇ ਬੂਹੇ ਵੀ ਖੜ ਜਾਂਦੇ ਨੇ, ਬਾਬਾ ਜੀ ਪਾਣੀ ਪਿਆ ਦੋ, ਅੱਗੇ ਚਾਹ ਪੀ ਲਓ ਯਾਰ, ਪਾਣੀ ਛੱਡ ਕੇ। ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਸਮਝਦੇ, ਪਰ ਸਾਨੂੰ ਕਿਉਂ ਮਾੜਾ ਸਮਝਿਆ ਜਾ ਰਿਹਾ?
ਹੂੰ ਹੂੰ
ਕੀ ਮਾੜਾ ਕੀਤਾ? ਹਾਂ, ਜੇ ਬਹੁਤੀ ਮੋਦੀ ਨੂੰ ਇੰਨੀ ਅੱਗ ਏ, ਇੱਕ ਵਾਰੀ ਤੂੰ ਹੈ ਕਰ ਲਿਖਤੀ ਪਵਿੱਤੀ ਇੱਕ ਪਾਸੇ ਸਾਨੂੰ ਸਿੱਖਾਂ ਨੂੰ ਪਾਸੇ ਕਰ ਦੇ, ਤੂੰ ਆਪਣੇ ਆ ਲੈ ਲਾ ਜਿਹੜੇ ਬਾਂਦਰ ਸੈਨਾ ਜੀ ਤੇ ਪਾਕਿਸਤਾਨ ਨਾਲ ਜੰਗ ਲਾ ਕੇ ਵੇਖ ਲਾ। ਆ ਇਕਹੱਤਰ ਦੀ ਜੰਗ ਆ, ਪਿੱਛੇ ਦਿਹਾੜਾ ਬਣਾਇਆ ਸਾਰਾ ਘੜੀ, ਮੈਂ ਨਾ ਵੀ ਛੱਬੀ ਸੀ ਕਿ ਉਹ ਕਿੰਨੇ ਪਠਾਨਾਂ ਦੇ ਨਾਲ ਜੰਗ ਕੀਤੀ, ਇਹ ਦੱਸਣ ਵੀ ਬੋਦੀਆਂ ਵਾਲਿਆਂ ਨੇ ਕਿੰਨਿਆਂ ਨਾਲ ਜੰਗ ਕੀਤੀ, ਸਿੱਖਾਂ ਨੇ ਕੀਤੀ।
ਹੂੰ ਜੀ। ਜੀ। ਜੀ।
ਇਸ ਕਰਕੇ ਜਿਹੜਾ ਇਹ ਜ਼ਹਿਰ ਉਗਲ ਰਹੇ ਨੇ ਨਾ, ਇਹ ਆਪਦਾ ਬੰਦ ਕਰਨ। ਤੇ ਰਾਹੁਲ ਗਾਂਧੀ, ਫਿਰ ਮੈਂ ਵਾਰ-ਵਾਰ ਕਹਾਂਗਾ, ਉਹਨਾਂ ਨੇ ਜਿਹੜੀ ਗੱਲ ਕੀਤੀ ਉਹ ਸੱਚ ਕਹੀ, ਬਹੁਤ ਵਧੀਆ ਕਹੀ। ਇਹ ਗੱਲ ਜਿਹੜੀ ਹੈ ਭਾਰਤ 'ਚ ਹੋ ਰਹੀ ਹੈ, ਤੁਸੀਂ ਵੀ ਦੱਸ ਦਿੱਤਾ। ਟੀਟੀ ਸਰਕਾਰੀ ਨੌਕਰੀ ਕਰਨ ਵਾਲਾ, ਉਹਨੂੰ ਗੱਡੀ ਵਿੱਚ ਬੇਇੱਜ਼ਤ ਕੀਤਾ ਜਾਂਦਾ, ਛਿੱਤਰ ਮਾਰੇ ਜਾ ਰਹੇ ਆ।
ਕੁੱਟਿਆ ਗਿਆ।
ਐਸਐਸਪੀ ਨੂੰ ਖਾਲਿਸਤਾਨੀ ਕਿਹਾ ਜਾ ਰਿਹਾ।
ਬਿਲਕੁਲ ਜੀ।
ਜੇ ਵਕੀਲ ਦਾ ਟੈਸਟ ਦੇਣ ਜਾ ਰਹੇ ਬੱਚੇ, ਉਹਨਾਂ ਦੀਆਂ ਦਸਤਾਰਾਂ ਤੇ ਕੜੇ ਲੁਹਾ ਕੇ ਕਹਿੰਦੇ ਵੀ ਅੰਦਰ ਜਾਓ, ਟੈਸਟ ਦੇ ਲਓ।
ਹੂੰ
ਤੇ ਫਿਰ ਰਾਹੁਲ ਗਾਂਧੀ ਨੇ ਝੂਠ ਕੀ ਬੋਲਿਆ?
ਹੂੰ
ਹੁਣ ਇਹਦੇ ਤੇ ਤੁਸੀਂ ਕਾਰਵਾਈ ਕਰੋ, ਦੱਸੋ ਵੀ ਆਹ ਸਬੂਤ ਦਿਓ ਭਾਈ, ਆਹ ਸਿੱਖ ਜਾਂਦਾ, ਅਸੀਂ ਕਿਸੇ ਨੂੰ ਕੋਈ ਨਹੀਂ ਰੋਕਦੇ। ਤੇ ਮੈਟਰੋ ਦੇ ਵਿੱਚ ਸਿੱਖ ਕਿਰਪਾਨ ਪਾ ਕੇ ਚੜ੍ਹਨ ਨਹੀਂ ਦਿੰਦੇ, ਦਿੱਲੀ ਦੇ ਵਿੱਚ ਕਹਿੰਦੇ ਕਿਰਪਾਨ ਲਾਹ ਕੇ ਚੜੋ। ਦੱਸੋ ਫਿਰ ਰਾਹੁਲ ਗਾਂਧੀ ਨੇ ਮਾੜਾ ਕੀ ਬੋਲਿਆ?
ਹੂੰ
ਮੈਟਰੋ ਵਿੱਚ ਵੀ ਨਹੀਂ ਚੜ੍ਹਨ ਦਿੰਦੇ। ਹਾਂ, ਬਾਹਰ ਕੈਨੇਡਾ ਅਮਰੀਕਾ 'ਚ ਜਿਵੇਂ ਮਰਜ਼ੀ ਸਿੱਖ ਲੱਗੇ ਫਿਰਦੇ। ਇਸ ਕਰਕੇ ਉਹ ਸਹੀ ਕਿਹਾ ਜੋ ਕਿਹਾ ਉਹਨੇ, ਬਹੁਤ ਵਧੀਆ ਕਿਹਾ।
ਹੂੰ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਗੱਲਬਾਤ ਸੁਣੀ ਹੈ ਗੱਟੀ ਸਾਹਿਬ ਦੇ ਕੋਲੋਂ ਵੀ ਕਹਿੰਦੇ ਵੀ ਦੇਰ ਆਏ ਦਰੁਸਤ ਆਏ, ਕਹਿੰਦੇ ਵੀ ਸਵੇਰ ਦਾ ਭੁੱਲਿਆ ਸ਼ਾਮੀ ਮੁੜ ਆਵੇ, ਲੇਕਿਨ ਮਾੜੀ ਗੱਲ ਨਹੀਂ ਹੈਗੀ, ਲੇਕਿਨ ਉਹਨਾਂ ਚੰਗੀ ਗੱਲ ਕੀਤੀ ਹੈਗੀ ਹੈ ਸਿੱਖ ਕੌਮ ਦੇ ਵਾਸਤੇ। ਜਿਹੜੇ ਲੋਕ ਵਿਰੋਧ ਕਰਦੇ ਨੇ, ਤਿੱਖਾ ਉਹਨਾਂ ਨੇ ਜਵਾਬ ਦਿੱਤਾ ਹੈ, ਗੱਟੀ ਸਾਹਿਬ ਹੋਰਾਂ ਨੇ ਪੂਰੀ ਗੱਲਬਾਤ ਕੀਤੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਇਸ ਵੀਡੀਓ ਤੇ ਕਮੈਂਟ ਵੀ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਗੱਟੀ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।